ਹਾਂਜੀ, ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਦਰਿਆ, ਨਦੀਆਂ, ਨਾਲੇ ਜੋ ਵੀ ਹੈਗੇ ਹਨ, ਸਾਰੇ ਹੁਣ ਉਫਾਨ ਤੇ ਚੱਲ ਰਹੇ ਹਨ ਤੇ ਤਕਰੀਬਨ ਸਤਲੁਜ ਤੇ ਬਿਆਸ ਨੇ ਤਾਂ ਤੇ ਰਾਵੀ 'ਚ ਹੜ੍ਹ ਆਏ ਹੋਏ ਨੇ ਤੇ ਬਹੁਤ ਸਾਰੇ ਪਿੰਡ ਸੈਂਕੜਿਆਂ ਦੀ ਗਿਣਤੀ ਵਿੱਚ ਪਾਣੀ 'ਚ ਡੁੱਬ ਚੁੱਕੇ ਹਨ। ਫਸਲਾਂ ਖਰਾਬ ਹੋ ਗਈਆਂ, ਪਸ਼ੂ ਰੁੜ ਕੇ ਪਾਣੀਆਂ 'ਚ, ਜਾਨੀ ਨੁਕਸਾਨ ਵੀ ਹੋਇਆ, ਮਾਲੀ ਨੁਕਸਾਨ ਵੀ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਅੱਜ ਅਸੀਂ ਪਹੁੰਚੇ ਹਾਂ ਮਾਨਸਾ ਜ਼ਿਲ੍ਹਾ, ਪਿੰਡ ਆਲਮਪੁਰ ਮੰਦਰਾਂ, ਜਿੱਥੇ ਕਿ ਨਾਲ ਇੱਕ ਡਰੇਨ ਲੰਘਦੀ ਆ, ਨਾਲਾ, ਤੇ ਉਸਨੇ ਵੀ ਇੱਕ ਦੋ ਥਾਂ ਤੋਂ ਟੁੱਟ ਕੇ ਬਹੁਤ ਨੁਕਸਾਨ ਕੀਤਾ ਸੀ। ਪਰ ਅੱਜ ਕੁਛ ਰਾਹਤ ਭਰੀ ਖ਼ਬਰ ਇਹ ਹੈ ਕਿ ਕੁਛ 4 ਫੁੱਟ ਪਾਣੀ ਇਹਦਾ ਉਤਰ ਗਿਆ ਤੇ ਇੱਥੋਂ ਦੇ ਲੋਕਾਂ ਨੇ ਕੁਛ ਸੁੱਖ ਦਾ ਸਾਹ ਲਿਆ, ਕਿਉਂਕਿ ਜਦੋਂ ਇਹ ਵੀ ਭਰ ਕੇ ਟੁੱਟਦਾ ਤਾਂ ਬਹੁਤ ਪਿੰਡਾਂ ਦੇ ਪਿੰਡ ਡੁੱਬ ਜਾਂਦੇ ਨੇ ਤੇ ਹਜ਼ਾਰਾਂ ਏਕੜ ਫਸਲ ਬਰਬਾਦ ਹੋ ਜਾਂਦੀ ਆ। ਝੋਨਾ ਹੁਣ ਮੁੰਜਰਾਂ ਕੱਢਣ ਤੇ ਆਇਆ ਹੋਇਆ ਤੇ ਦੁਬਾਰਾ ਲੱਗਣ ਦਾ ਤਾਂ ਕੋਈ ਹਾਲ ਹੀ ਹੈ ਨਹੀਂਗਾ ਬਈ ਆਪਾਂ ਦੁਬਾਰੇ ਬੀਜ ਸਕਦੇ ਹਾਂ, ਕਿਉਂਕਿ ਜਿੱਥੇ ਇਹ ਟੁੱਟਿਆ ਉੱਥੇ ਕਣਕ ਬੀਜਣ ਦਾ ਵੀ ਖਤਰਾ ਫਿਕਰ ਪਿਆ ਹੋਇਆ ਬਈ ਕਣਕ ਕਿਵੇਂ ਬੀਜੀ ਜਾਊ, ਪਾਣੀ ਕਿਵੇਂ ਸੁੱਕੂਗਾ, ਝੋਨੇ ਕਿਵੇਂ ਵੱਢੇ ਜਾਣਗੇ। ਤੇ ਚਲੋ ਫਿਰ ਵੀ ਕੁਛ ਨਾ ਕੁਛ ਰਾਹਤ ਹੋਈ ਆ ਬਈ 4 ਫੁੱਟ ਉਤਰ ਗਿਆ ਤੇ ਲੋਕਾਂ ਨੇ ਕੋਈ ਸੁੱਖ ਦਾ ਸਾਹ ਲਿਆ ਇੱਥੋਂ ਦਿਆਂ ਨੇ। ਤੇ ਪ੍ਰਸ਼ਾਸਨ ਵੱਲੋਂ ਵੀ ਪਿੱਛੇ ਮਸ਼ੀਨਾਂ ਲਾਈਆਂ ਗਈਆਂ ਤੇ ਲੋਕਾਂ ਦੀ ਮਤਲਬ ਵੀ ਤਾਂ ਕਿ ਬਚਾਅ ਹੋ ਸਕੇ, ਕਿਉਂਕਿ ਪਾਣੀ ਦਾ ਪਤਾ ਕੋਈ ਨਹੀਂ ਕਿ ਪਿੱਛੋਂ ਕਦੋਂ ਜ਼ਿਆਦਾ ਮੀਂਹ ਪੈਣ ਲੱਗ ਜਾਣ ਤੇ ਕਦੋਂ ਇੱਥੇ ਆ ਜਾਵੇ, ਤੇ ਫਿਰ ਬਹੁਤ ਔਖਾ ਹੋ ਜਾਂਦਾ। ਤੇ ਹੁਣ ਇੱਥੋਂ ਦੇ ਲੋਕ ਆਪਦੇ ਪੱਧਰ ਤੇ ਵੀ ਪ੍ਰਬੰਧ ਕਰੀ ਜਾਂਦੇ ਨੇ। ਤੇ ਆਓ ਤੁਹਾਨੂੰ ਦਿਖਾਉਂਦੇ ਆ, ਇੱਥੇ JCB machine ਲੱਗੀ ਹੋਈ ਆ, ਟਰੈਕਟਰ ਲੱਗਿਆ ਹੋਇਆ, ਬਾਰੀ ਸਿਰ ਟਰੈਕਟਰ ਲੱਗਦੇ ਨੇ ਹਰ ਇੱਕ ਦੇ। ਤੇ ਆਹ ਦੇਖੋ, ਬੰਨੇ ਉੱਚੇ ਕੀਤੇ ਜਾ ਰਹੇ ਨੇ। ਸਾਡੇ ਏਰੀਏ 'ਚ ਇਹਨੂੰ ਨਾਲਾ ਕਹਿੰਦੇ ਨੇ, ਡਰੇਨ। ਕਿਸੇ ਏਰੀਏ 'ਚ ਇਹਨੂੰ ਸੇਮ ਕਹਿੰਦੇ ਆ, ਕਿਸੇ 'ਚ ਨਾਲਾ ਕਹਿੰਦੇ ਆ। ਉਹ ਸਾਹਮਣੇ ਮਸ਼ੀਨ ਚੱਲਦੀ ਹੈ JCB ਤੇ ਟਰੈਕਟਰ ਖੜਾ। ਇਹ ਲੋਕ ਅਗਾਂਹ ਤਿਆਰੀ ਕਰ ਰਹੇ ਨੇ ਵੀ ਕੱਲ੍ਹ ਨੂੰ ਆਉਣ ਵਾਲੇ ਟਾਈਮ 'ਚ ਕੁਛ ਨਹੀਂ ਪਤਾ ਵੀ ਹੋਰ ਵੀ ਪਿੱਛੇ ਮੀਂਹ ਜ਼ਿਆਦਾ ਪੈ ਗਏ ਤਾਂ ਫਿਰ ਇਸ ਨੂੰ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਊਗਾ। ਤੇ ਹੁਣ ਚਲੋ ਟਾਈਮ ਹੈਗਾ, ਮਿੱਟੀ ਪਾ ਕੇ ਬੰਨੇ ਉੱਚੇ ਕੀਤੇ ਜਾ ਰਹੇ ਨੇ। ਤਕਰੀਬਨ 4-4 5-5 ਫੁੱਟ ਮਿੱਟੀ ਇਹਨਾਂ ਨੇ ਹੋਰ ਪਾ ਕੇ ਇੱਕ ਵਾਰ ਤਾਂ ਇਹ ਨਿਸ਼ਚਿਤ ਕਰ ਲਿਆ ਵੀ ਅਸੀਂ ਹੁਣ ਸੇਫ ਹਾਂ, ਵੀ ਹੁਣ ਕੋਈ ਖਤਰਾ ਨਹੀਂ ਹੈਗਾ। ਬਾਕੀ ਅੱਗੇ ਪਰਮਾਤਮਾ ਦੀ ਮਰਜ਼ੀ ਆ। ਬਹੁਤ ਹਿੰਮਤ ਕਰ ਰਹੇ ਨੇ ਲੋਕ ਇਹ ਆਪਦੇ ਪੱਧਰ ਤੇ। ਇਹਨਾਂ ਨੇ ਪੈਸੇ ਇਕੱਠੇ ਕੀਤੇ ਆ JCB machine ਨੂੰ ਦੇਣ ਨੂੰ ਤੇ ਟਰੈਕਟਰਾਂ 'ਚ ਤੇਲ ਪਾ ਰਹੇ ਨੇ ਸਾਂਝੇ ਤੌਰ ਤੇ। ਆਓ ਦੇਖਦੇ ਹਾਂ, ਹਿੰਮਤੀ ਬਜ਼ੁਰਗ ਲੱਗੇ ਹੋਏ ਨੇ।
ਜਿੰਨਾ ਬੰਨ੍ਹ ਮਜ਼ਬੂਤ ਹੋਊਗਾ, ਉਨਾ ਹੀ ਖਤਰਾ ਘਟ ਜਾਂਦਾ। ਬਾਕੀ ਅੱਗੇ ਪਰਮਾਤਮਾ ਨੇ ਜੋ ਕਰਨਾ। ਬਹੁਤ ਹਿੰਮਤੀ ਪਿੰਡ ਨੇ ਇਹ, ਮੰਦਰਾਂ, ਮਲਕੋਂ, ਬਲੇਲ ਵਾਲਾ, ਅੱਗੇ ਮੁਫਰ ਵੀ ਜੀ ਹੁੰਦਾ ਹੁੰਦਾ, ਅੱਗੇ ਨਾਲਾ ਅੱਗੇ ਤੁਰਿਆ ਜਾਂਦਾ ਇਹ। ਕਰਾਹਾ ਲਾਉਣ ਦਾ ਮਤਲਬ ਹੈਗਾ ਵੀ ਇੱਕ ਤਾਂ ਲਤੜਾਈ ਹੋਈ ਜਾਂਦੀ ਹੈ ਟਰੈਕਟਰ ਨਾਲ, ਬੰਨ੍ਹ ਮਜ਼ਬੂਤ ਹੋਈ ਜਾਂਦਾ ਬੰਨਾ। ਇੱਕ ਫਿਰ ਮਸ਼ੀਨ ਦਾ ਕਿਰਾਇਆ ਘੱਟ ਪੈਂਦਾ, ਖਰਚਾ ਘੱਟ ਪੈਂਦਾ। ਸੋ ਦੋਨੇ ਕੰਮ ਰਾਸ ਹੋ ਜਾਂਦੇ ਆ, ਮਸ਼ੀਨ ਲੱਗੀ ਹੋਈ ਆ। ਇੱਕ ਵਾਰ ਮਿੱਟੀ ਪਾ ਕੇ ਹੁਣ ਦੂਰ ਲਾਈ ਜਾਂਦੇ ਨੇ, ਦੁਬਾਰੇ ਪਾ ਰਹੇ ਨੇ। ਬੰਨ੍ਹ ਉੱਚਾ ਕੀਤਾ ਹੋਇਆ, ਪਰ ਇਸ ਨੂੰ ਹੋਰ ਉੱਚਾ ਕਰ ਰਹੇ ਨੇ। ਉਹ ਚੌੜਾ ਕੀਤਾ ਜਾ ਰਿਹਾ ਤਾਂ ਕਿ ਇਹਦੀ ਮਜ਼ਬੂਤੀ ਵੱਧ ਤੋਂ ਵੱਧ ਹੋ ਸਕੇ। ਹਾਂਜੀ, ਆਜੋ ਤੁਹਾਨੂੰ ਦਿਖਾਉਂਦੇ ਆ ਦ੍ਰਿਸ਼ ਪਾਣੀ ਉਤਰੇ ਦਾ ਵੀ ਕਿੰਨਾ ਕਿੰਨਾ ਪਾਣੀ ਇਹ 'ਚ ਚੱਲਿਆ ਸੀ ਤੇ ਕਿੰਨਾ ਪਾਣੀ ਇਹ 'ਚ ਉਤਰ ਚੁੱਕਿਆ। ਹਾਂ, ਇੰਨਾ ਇੰਨਾ ਪਾਣੀ ਉਤਰ ਚੁੱਕਿਆ ਇਹਦੇ 'ਚ। ਜਿੱਥੇ ਤੱਕ ਪਾਣੀ ਚੱਲਿਆ ਉਹ ਅਲੱਗ ਹੀ ਦਿਸ ਰਿਹਾ। ਆਹ ਚੱਲ ਰਿਹਾ ਪਾਣੀ। ਇਧਰਲੇ ਪਾਸੇ ਵੀ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਜਿੱਥੇ ਆਪਾਂ ਖੜੇ ਹਾਂ। ਤਕਰੀਬਨ ਇੱਥੋਂ ਤੱਕ ਪਾਣੀ ਚੱਲਿਆ ਹੋਇਆ। 4 ਤੋਂ 6 ਫੁੱਟ ਤੱਕ ਪਾਣੀ ਘਟ ਚੁੱਕਿਆ ਇਸਦਾ।
ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਮੀਂਹ ਬੰਦ ਹੋਣ ਤੇ ਹੜ੍ਹਾਂ ਦਾ ਪਾਣੀ ਕੰਟਰੋਲ ਹੋਵੇ ਤੇ ਲੋਕ ਕੁਛ ਸੁੱਖ ਦਾ ਸਾਹ ਲੈ ਸਕਣ ਤੇ ਦੁਬਾਰੇ ਪੈਰਾਂ ਸਿਰ ਹੋ ਸਕਣ। ਵੈਸੇ ਤਾਂ ਪ੍ਰਸ਼ਾਸਨ ਤੇ ਸਰਕਾਰ ਨੂੰ ਚਾਹੀਦਾ ਵੀ ਇਹ ਕੰਮ ਰਹਿੰਦੇ ਸਮੇਂ ਕੀਤੇ ਜਾਣ ਤੇ ਲੋਕਾਂ ਦੀ ਫਸਲਾਂ ਦਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ ਤੇ ਇੰਨਾ ਦੁਸ਼ਵਾਰੀ ਨਾ ਝੱਲਣੀ ਪਵੇ ਲੋਕਾਂ ਨੂੰ ਤੇ ਸਰਕਾਰ ਨੂੰ, ਕਿਉਂਕਿ ਕਰਨਾ ਬਾਅਦ ਚ ਵੀ ਪੈਂਦਾ ਤੇ ਪਹਿਲਾਂ ਹੋ ਜੇ ਤਾਂ ਜ਼ਿਆਦਾ ਵਧੀਆ। ਸੋ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਸਰਕਾਰਾਂ ਥੋੜ੍ਹੀਆਂ ਸੁਚੇਤ ਹੋਣ ਤੇ ਹੜ੍ਹ ਆਉਣ ਤੋਂ ਬਚਾਅ ਹੋ ਸਕੇ। ਅੱਜ ਤੱਕ ਲਈ ਇੰਨਾ ਹੀ, ਧੰਨਵਾਦ।